ਬ੍ਰਾਹਮਣ ਨੇ ਹਰ ਇੱਕ ਕਰਤੱਵ ਵੱਖਰੇ ਵੱਖਰੇ ਦੇਵੀ ਦੇਵਤਿਆਂ ਵਿੱਚ ਵੰਡ ਦਿੱਤਾ, ਕਿਉਂਕਿ ਜਿੰਨੀ ਵੱਡੀ ਮਿਨਿਸਟਰੀ ਹੋਵੇ ਵਿਭਾਗ ਵੀ ਉਵੇਂ ਵੰਡਣੇ ਹੀ ਪੈਂਦੇ ਨੇ। ਹਰ ਮਿਨਿਸਟਰ ਨੂੰ ਕੋਈ ਆਹਰ ਤਾਂ ਦੇਣਾ ਹੀ ਹੈ ਨਾ। ਬ੍ਰਾਹਮਣ ਨੇ ਤੇਤੀ ਕਰੋੜ ਦੇਵਤਾ ਬਣਾਇਆ ਸੀ, ਆਖਰ ਨਿਕੰਮਾ ਥੋੜਾ ਰੱਖਣਾ ਸੀ, ਕੋਈ ਨਾ ਕੋਈ ਆਹਰ ਤਾਂ ਦੇਣਾ ਸੀ। ਕਿਸੇ ਨੂੰ ਆਖ ਵਿਦਿਆ ਦਾਤਾ ਹੈ, ਉਹ ਦੇਵੀ ਸਰਸਵਤੀ ਹੈ ਜਿਹਦੇ ਕੋਲੋਂ ਵਿਦਿਆ ਮਿਲਦੀ ਹੈ। ਕਿਸੇ ਨੂੰ ਆਖ ਦਿੱਤਾ ਹੈ ਲక్ష్ਮੀ ਹੈ, ਉਹਦੀ ਪੂਜਾ ਕਰਦੇ ਹਾਂ ਦੌਲਤ ਆਉਂਦੀ ਹੈ। ਤੇ ਉਹ ਵੱਖਰੇ ਵੱਖਰੇ ਵਿਭਾਗ ਵੰਡੇ। ਤੇ ਕੁਝ ਐਸੇ ਮਿਨਿਸਟਰ ਵੀ ਹੁੰਦੇ ਨੇ ਜਿਹੜੇ ਖਾਸ ਹੁੰਦੇ ਨੇ, ਉਹਨਾਂ ਨੂੰ ਵੱਡੇ ਵੱਡੇ ਅਧਿਕਾਰ ਤੇ ਵਿਭਾਗ ਦਿੱਤੇ ਜਾਂਦੇ ਨੇ। ਤੇ ਬ੍ਰਾਹਮਣ ਨੇ ਉਹ ਤਿੰਨ ਨਾਮ ਚੁਣੇ, ਬ੍ਰਹਮਾ, ਵਿਸ਼ਨੂੰ ਤੇ ਸ਼ਿਵ। ਇਹਦਾ ਸਿੱਧਾ ਮਨੁੱਖਤਾ ਨਾਲ, ਪਰਜਾ ਨਾਲ ਸੰਬੰਧ ਸੀ। ਸਭ ਨੂੰ ਵੱਖਰੇ ਵੱਖਰੇ ਵਿਭਾਗ ਦਿੱਤੇ। ਉਹਨੇ ਆਖਿਆ ਮਨੁੱਖਤਾ ਨੂੰ ਸਾਜਣ ਵਾਲਾ, ਘੜਨ ਵਾਲਾ ਬ੍ਰਹਮਾ ਹੈ। ਹਾਲਾਂਕਿ ਗੁਰੂ ਆਖ ਰਿਹਾ ਸੀ ਨਹੀਂ, ਕਰਨ ਕਾਰਨ ਪ੍ਰਭ ਏਕ ਹੈ। ਗੁਰੂ ਸਮਝਾਉਂਦਾ ਰਿਹਾ, ਸਦੀਆਂ ਸਮਝਾਉਂਦਾ ਰਿਹਾ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਹੀਂ ਕੋਇ। ਬ੍ਰਾਹਮਣਿਜ਼ਮ ਨੇ ਆਖਿਆ ਨਹੀਂ, ਕੇਵਲ ਬ੍ਰਹਮਾ ਹੈ ਜਿਹੜਾ ਸੰਸਾਰ ਨੂੰ, ਪਰਜਾ ਨੂੰ ਘੜਦਾ ਹੈ। ਕੇਵਲ ਵਿਸ਼ਨੂੰ ਹੈ ਜਿਹੜਾ ਸਭ ਨੂੰ ਰੋਜ਼ੀ ਦਿੰਦਾ ਹੈ, ਭੰਡਾਰਿਆਂ ਦਾ, ਖਜ਼ਾਨਿਆਂ ਦਾ ਮਾਲਕ ਹੈ। ਤੇ ਕੇਵਲ ਸ਼ਕਤੀਸ਼ਾਲੀ ਸ਼ਿਵ ਜੀ ਹੈ ਜਿਹਦੇ ਸਾਹਮਣੇ ਹਰ ਕਿਸੇ ਨੂੰ ਸਿਰ ਝੁਕਾਉਣਾ ਹੀ ਪੈਂਦਾ ਹੈ। ਉਹ ਜਦੋਂ ਹੁਕਮ ਕਰੇ ਲੈ ਕਰ ਲੈਂਦਾ ਹੈ, ਖਤਮ ਕਰ ਦਿੰਦਾ ਹੈ। ਹਾਲਾਂਕਿ ਗੁਰੂ ਨਾਨਕ ਨੇ ਸਮਝਾਉਂਦਿਆਂ ਉਹਨਾਂ ਤਿੰਨਾਂ ਦਾ ਜ਼ਿਕਰ ਬੜੇ ਅਛੋਪਰੇ ਢੰਗ ਨਾਲ ਕੀਤਾ ਹੈ। ਅਸੀਂ ਪੜ੍ਹਨੇ ਹਾਂ, ਆ ਜਪਜੀ ਸਾਹਿਬ ਹੀ ਪੜ੍ਹਦੇ ਹੋ, ਉਹਦੇ ਵਿੱਚ ਬੜਾ ਖੂਬਸੂਰਤ ਜ਼ਿਕਰ ਹੈ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ। ਉਦਾਹਰਨ ਵਜੋਂ ਤਿੰਨਾਂ ਦਾ ਲੈ ਨਾਂ ਲੈ ਦਿੱਤਾ, ਪਰ ਉਹਨਾਂ ਦੀ ਅਸਲੀਅਤ ਸਮਝਾ ਦਿੱਤੀ ਵੀ ਤੂੰ ਇਹਨਾਂ ਨੂੰ ਹੋਰ ਕੁਝ ਸਮਝੀ ਬੈਠਾ, ਮੈਂ ਤੈਨੂੰ ਸਮਝਾ ਦੇਣਾ ਚਾਹਨਾ, ਕਿਉਂਕਿ ਸਤਿਗੁਰੂ ਸਮਝਾਉਣ ਲਈ ਆਉਂਦੇ ਨੇ। ਗੁਰੂ ਦਾ ਕੰਮ ਹੈ ਸਮਝਾਉਣਾ। ਇਸੇ ਲਈ ਕਹਿੰਦੇ ਨਾਨਕ ਦਾਸ ਤੁਝੇ ਸਮਝ। ਸਮਝ ਬਹੁਤ ਜ਼ਰੂਰੀ। ਹਰ ਇੱਕ ਚੀਜ਼, ਹਰ ਇੱਕ ਕੰਮ, ਜੋ ਕੁਝ ਵੀ ਤੁਹਾਡੇ ਸਾਹਮਣੇ ਆਵੇ ਉਹਨੂੰ ਸਮਝਣਾ ਸਮਝਣਾ ਬਹੁਤ ਜ਼ਰੂਰੀ ਹੈ। ਤੇ ਜੀਵਨ ਦੀਆਂ ਕਈ ਰਮਜ਼ਾਂ ਨੇ ਜਿਹੜੀਆਂ ਅਸੀਂ ਸੰਸਾਰ ਕੋਲੋਂ ਨਹੀਂ ਸਮਝ ਸਕਦੇ, ਗੁਰੂ ਕੋਲੋਂ ਹੀ ਸਮਝ ਸਕਦੇ ਹਾਂ। ਹੁਣ ਪਹਿਲੇ ਜਾਮੇ ਵਿੱਚ ਹੀ ਕਿੱਡੀ ਗਜ਼ਬ ਦੀ ਉਦਾਹਰਨ ਦੇ ਕੇ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਸਮਝਾ ਦਿੱਤਾ। ਕਹਿਣ ਲੱਗੇ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ। ਉਹ ਤਿੰਨ ਕਿਹੜੇ ਨੇ? ਇੱਕ ਸੰਸਾਰੀ, ਜਿਹਨੇ ਸੰਸਾਰ ਦੀ ਬ੍ਰਹਮਣਿਜ਼ਮ ਮੁਤਾਬਕ ਸੰਸਾਰ ਦੀ ਰਚਨਾ ਕੀਤੀ। ਪਰ ਅਜੀਬ ਗੱਲ ਹੈ, ਗੁਰੂ ਆਖ ਰਿਹਾ ਹੈ ਵਾਹੋ ਵਾਹੋ ਕਾ ਬੜਾ ਤਮਾਸ਼ਾ, ਵਾਹਿਗੁਰੂ ਤੇਰੀ ਸਭ ਰਚਨਾ। ਬ੍ਰਾਹਮਣ ਆਖ ਰਿਹਾ ਨਹੀਂ, ਸ੍ਰਿਸ਼ਟੀ ਦੀ ਰਚਨਾ ਕਰਨ ਵਾਲਾ ਬ੍ਰਾਹਮਣ ਬ੍ਰਹਮਾ ਬ੍ਰਹਮਾ ਹੈ। ਤੇ ਗੁਰੂ ਉਸ ਦੀ ਐਗਜ਼ਾਮਪਲ ਸਾਹਮਣੇ ਰੱਖ ਕੇ ਸਮਝਾ ਰਿਹਾ ਹੈ। ਇੱਕ ਸੰਸਾਰੀ, ਇੱਕ ਭੰਡਾਰੀ। ਭੰਡਾਰੀ ਦਾ ਮਤਲਬ ਹੈ ਖਜ਼ਾਨਿਆਂ ਦਾ ਮਾਲਕ, ਭੰਡਾਰ ਜਿੰਦੇ ਕੋਲ ਨੇ, ਉਹਦੇ ਬਿਨਾਂ ਰੋਜ਼ੀ ਨਹੀਂ ਮਿਲਦੀ, ਉਹ ਰੋਜ਼ੀ ਦਿੰਦਾ ਹੈ। ਮਾਨੋ ਬ੍ਰਹਮਾ ਪੈਦਾ ਕਰਦਾ ਹੈ ਤੇ ਵਿਸ਼ਨੂੰ ਪਾਲਦਾ ਹੈ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲੈ ਦੀਬਾਨ, ਉਹ ਲੈ ਕਰਨਾ ਭਾਵ ਖਤਮ ਕਰਨਾ, ਵਾਪਸ ਲਿਆਉਣਾ, ਉਹਨੂੰ ਇਹ ਆਦਤ ਹੈ, ਉਹਨੂੰ ਸ਼ਿਵ ਆਖਦੇ ਨੇ। ਕਹਿਣ ਲੱਗੇ ਆ ਤਿੰਨੇ ਨੇ ਬ੍ਰਾਹਮਣ ਦੇ ਘੜੇ ਹੋਏ ਵੱਖਰੇ ਵੱਖਰੇ ਮਿਨਿਸਟਰ, ਜਿਨ੍ਹਾਂ ਦਾ ਮਨੁੱਖਤਾ ਨਾਲ ਪਰਜਾ ਨਾਲ ਸਿੱਧਾ ਸੰਬੰਧ ਹੋਵੇ, ਤੇ ਜਿੰਦਾ ਸੰਬੰਧ ਸਿੱਧਾ ਹੋਵੇ, ਜਿੰਦੇ ਬਿਨਾਂ ਗੁਜ਼ਾਰਾ ਹੀ ਨਾ ਹੋਵੇ, ਘੜੇਗਾ ਵੀ ਉਹ ਹੀ, ਪਾਲੇਗਾ ਵੀ ਉਹ ਹੀ, ਤੇ ਵਾਪਸ ਬੁਲਾਏਗਾ ਵੀ ਉਹ ਹੀ। ਇਹ ਤਿੰਨੋਂ ਚੀਜ਼ਾਂ ਜਿਹੜੀਆਂ ਨੇ ਮਨੁੱਖ ਨੇ ਪਹਿਲਾਂ ਪੈਦਾ ਹੋਣਾ, ਮੁੜ ਕੇ ਖਾਣਾ ਪੀਣਾ ਪਹਿਨਣਾ ਤੇ ਮੁੜ ਕੇ ਵਾਪਸ ਚਲਾ ਜਾਣਾ ਹੁਕਮ ਵਿੱਚ, ਇਹ ਤਿੰਨੋਂ ਚੀਜ਼ਾਂ ਸਿੱਧਾ ਸੰਬੰਧ ਰੱਖਦੀਆਂ ਨੇ ਜੀਵਨ ਨਾਲ। ਮੇਨ ਮਿਨਿਸਟਰੀ ਵਿਭਾਗ। ਪਰ ਗੁਰੂ ਕਹਿੰਦੇ ਨੇ ਮੈਂ ਸਮਝਾ ਦੇਣਾ ਚਾਹਨਾ, ਮੇਰਾ ਕੰਮ ਹੈ ਸਮਝਾਉਣਾ। ਕਹਿਣ ਲੱਗੇ ਉਹ ਵੇਖੈ ਉਹਨਾਂ ਨਜ਼ਰ ਨਾ ਆਵੈ, ਜਿਵ ਤਿਸ ਭਾਵੈ। ਮੈਂ ਇਹਦੇ ਉੱਪਰ ਦੇਖਣਾ ਕੌਣ ਹੈ, ਉਹ ਇੱਕੋ ਹੈ। ਜਿਵ ਤਿਸ ਭਾਵੈ ਨਾਨਕ ਦਾਸ ਤੁਝੇ ਸਮਝਾ। ਉਹ ਭਲਿਆ ਗੁਰੂ ਨਾਨਕ ਦਾ ਸਿੱਖ ਅਖਵਾਉਣ ਵਾਲਿਆ, ਤੂੰ ਤਾਂ ਸਮਝ ਜਾ। ਕੱਲ ਜੇ ਤੂੰ ਵੀ ਆਖੇ ਮੈਂ ਬ੍ਰਹਮਾ ਦਾ ਪੈਦਾ ਕੀਤਾ ਹੋਇਆ, ਮੈਨੂੰ ਤਾਂ ਵਿਸ਼ਨੂੰ ਰੋਜ਼ੀ ਦੇ ਰਿਹਾ ਹੈ। ਗੁਰੂ ਕਹਿੰਦੇ ਨਹੀਂ, ਮੈਂ ਤੈਨੂੰ ਸਮਝਾ ਦੇਣਾ ਚਾਹਨਾ। ਜਿਵ ਤਿਸ ਭਾਵੈ ਤਿਵੇਂ ਚਲਾਵੈ, ਜਿਵ ਹੋਵੈ ਫੁਰਮਾਨ। ਹੁਕਮ ਤਾਂ ਉਹਦਾ ਚੱਲਦਾ ਹੈ। ਹੁਣ ਇਹ ਗੁਰੂ ਨਾਨਕ ਦੀ ਰਚਨਾ ਹੈ ਜਪਜੀ ਸਾਹਿਬ, ਜਿਹੜਾ ਅਸੀਂ ਰੋਜ਼ ਪੜ੍ਹਦੇ ਹਾਂ। ਜਿਵ ਤਿਸ ਭਾਵੈ ਤਿਵੇਂ ਚਲਾਵੈ, ਜਿਵ ਹੋਵੈ ਫੁਰਮਾਨ। ਤੇ ਕਹਿੰਦੇ ਨੇ ਜਿਨ੍ਹਾਂ ਨੂੰ ਤੂੰ ਮਹਾਨ ਵੇਖਣਾ ਨਾ, ਅਸਲੀਅਤ ਉਹਨਾਂ ਦੀ ਇਹ ਹੈ ਕਿ ਉਹ ਰੱਬ ਨੂੰ, ਉਹ ਮਾਲਕ ਫਰਮਾਨ ਕਰਨ ਵਾਲੇ ਨੂੰ ਵੇਖ ਵੀ ਨਹੀਂ ਸਕਦੇ। ਉਹਨਾਂ ਕੋਲ ਤਾਂ ਇੰਨੀਆਂ ਅੱਖਾਂ ਦੀ ਰੋਸ਼ਨੀ ਵੀ ਨਹੀਂ ਕਿ ਰੱਬ ਨੂੰ, ਪ੍ਰਭੂ ਨੂੰ ਵੇਖ ਸਕਣ। ਹਾਂ, ਉਹ ਉਹਨਾਂ ਨੂੰ ਵੇਖ ਰਿਹਾ ਹੈ। ਉਹ ਵੇਖੈ ਉਹ ਵੇਖੈ ਉਹਨਾਂ ਨਜ਼ਰ ਨਾ ਆਵੇ। ਇਹ ਵਿਡਾਣ ਦੀ ਅਚਰਜ ਗੱਲ ਹੈ। ਵਿਡਾਣ ਦਾ ਅਰਥ ਹੁੰਦਾ ਅਚਰਜ। ਸੁਣ ਵੇਖੋ ਲੋਕਾ ਇਹ ਵਿਡਾਣ, ਮਨ ਅੰਧਾ ਨਉ ਸੁਜਾਨ। ਕਹਿਣ ਲੱਗੇ ਇਹ ਵਿਡਾਣ ਦੀ ਅਚਰਜ ਗੱਲ ਹੈ ਵੀ ਉਹ ਉਹਨਾਂ ਨੂੰ ਵੇਖ ਰਿਹਾ ਹੈ, ਪਰ ਉਹ ਤਾਂ ਸਾਰੇ ਵਿਚਾਰੇ ਉਹਨੂੰ ਵੇਖ ਵੀ ਨਹੀਂ ਸਕਦੇ, ਇੰਨੀ ਨਿਗਾਹ ਵੀ ਉਹਨਾਂ ਵਿੱਚ ਨਹੀਂ। ਪਰ ਸੰਸਾਰ ਦੇ ਲੋਕ ਉਹਨਾਂ ਦੇ ਮੰਦਰ ਬਣਾ ਕੇ ਉਹਨਾਂ ਦੀ ਪੂਜਾ ਕਰ ਰਹੇ ਨੇ। ਇੱਕ ਓੰਕਾਰ ਦੀ ਪੂਜਾ ਕਰਨ ਵਾਲੇ ਕਿੰਨੇ ਕੁ ਲੋਕ ਨੇ?